novel ਮਿੱਤਰ ਪਿਆਰੇ ਨੂੰ, ਲੇਖਕ-ਜਸਵੰਤ ਸਿੰਘ ਕੰਵਲ, ਭਾਗ ਚੌਵੀਵਾਂ, ਅੰਕ ਚੌਵੀਵਾਂ। ਭਾਦੋਂ ਦੇ ਅਖ਼ੀਰ ਚਾਚਾ ਇੱਕ ਖ਼ੁਸ਼ਖ਼ਬਰੀ ਲਿਆਇਆ। ਬੰਸੋ ਕੋਲ ਕੁੜੀ ਸੀ, ਪਰ ਮੈਨੂੰ ਜਾਪਿਆ ਜਿਉਂ ਇੱਕ ਪਾਸ ਹੋਰ ਜੰਮ ਪਈ। ਦੁੱਧ ਸਾੜੇ ਬੁੱਲ੍ਹ ਲੱਸੀ ਨੂੰ ਵੀ ਫੂਕਾਂ ਮਾਰਦੇ ਐ। ਕੌਣ ਕਹਿ ਸਕਦਾ ਹੈ, ਨਵੀਂ ਪਾਸ ਦੇ ਜਵਾਨ ਹੋਣ ਤੱਕ ਸਮਾਜ ਦੀਆਂ ਕੀਮਤਾਂ ਜ਼ਿੰਦਗੀ ਨੂੰ ਰਾਸ ਆ ਜਾਣਗੀਆਂ। ਇਸ ਖ਼ੁਸ਼ਖ਼ਬਰੀ ਨਾਲ ਮੇਰੇ ਅੰਦਰਲਾ ਦਰਦ ਹਿੱਲ ਪਿਆ। ਸਾਗਰ ਦੀਆਂ ਛੱਲਾਂ ਇੱਕ ਦੂਜੀ ਨਾਲ ਉਧਮਧੋਲੇ ਹੋ ਪਈਆਂ। ਮੈਨੂੰ ਮੇਰੇ ਮਾਰੇ ਗਏ ਬੱਚੇ ਦਾ ਮੂੰਹ ਦਿਸ ਪਿਆ। ਉਹ ਵੱਢਿਆ-ਟੁੱਕਿਆ ਵੀ ਤੁਹਾਡੇ ਵੱਲ ਬਾਹਾਂ ਉਲਾਰ ਰਿਹਾ ਸੀ। ਜਦ ਤੁਹਾਡੇ ਕੰਬਦੇ ਹੱਥ ਚੁੱਕਣ ਲਈ ਅਗਾਂਹ ਹੋਏ, ਕੋਈ ਬਾਘ ਤੁਹਾਡੇ ਹੱਥਾਂ ਵਿੱਚੋਂ ਖੋਹ ਕੇ ਲੈ ਗਿਆ। ਮੈਂ ਵੇਖਦੀ ਰਹਿ ਗਈ। ਇਉਂ ਜ਼ਿੰਦਗੀ ਨਾਲ ਪਹਿਲੀ ਵਾਰ ਨਹੀਂ ਹੋਇਆ ਸੀ। ਮੈਂ ਰੱਜੀ ਨੂੰ ਨਾਲ ਲੈ ਕੇ ਸ਼ਹਿਰ ਗਈ। ਬੰਸੋ ਦੀ ਕੁੜੀ ਲਈ ਦੋਹਰੇ ਕੱਪੜੇ ਖ਼ਰੀਦੇ, ਰੇਸ਼ਮੀ ਅਤੇ ਡੋਰੀਆਂ ਦੇ। ਕੱਪੜਿਆਂ ਨਾਲ ਇਕਵੰਜਾ ਰੁਪਏ ਜੋੜਦਿਆਂ ਲਿਖਿਆ, "ਪਿਆਰੀ ਬੰਸੋ, ਗੁੱਡੀ ਦੀ ਬਹੁਤ ਖ਼ੁਸ਼ੀ ਐ। ਮਨ ਵਿੱਚ ਕੋਈ ਪੁਰਾਣਾ ਖ਼ਿਆਲ ਨਾ ਲੈ ਕੇ ਬੈਠੀਂ। ਛੇਤੀ ਤੈਨੂੰ ਮਿਲਣ ਆਵਾਂਗੀ। ਕੁਝ ਖਾ-ਪੀ ਜ਼ਰੂਰ ਲਵੀਂ। ਐਵੇਂ ਆਕੜ ਨਾ ਪੱਲੇ ਬੰਨ੍ਹੀ ਰੱਖੀਂ। ਕਬੀਲਦਾਰੀ ਵਿੱਚ ਸਰਫੇ ਸ਼ੁਰੂ ਹੋ ਜਾਂਦੇ ਐ। ਦੇਹ ਨਰੋਈ ਰੱਖੇਂਗੀ ਤਾਂ ਸਾਰੇ ਕੰਮ-ਕਾਰ ਖਿੱਚੀ ਫਿਰੇਂਗੀ। ਜੁਆਕੜੀ ਨੇ ਵੀ ਤੈਨੂੰ ਤੋੜ-ਤੋੜ ਖਾਣਾ ਏ। ਮਤਾ ਦੇਣ ਨਾਲੋਂ ਵੀ ਕੋਈ ਵੱਡਾ ਰਿਸ਼ਤਾ ਏ ਤੇਰੇ ਨਾਲ, ਜਿਹੜਾ ਸ਼ਾਇਦ ਦੱਸਿਆ ਨਾ ਜਾਵੇ, ਭੈਣਾਂ ਨਾਲੋਂ ਵੀ ਸੰਘਣਾ। ਇੱਕ ਮੇਰੀ ਰੀਝ ਐ, ਗੁੱਡੀ ਦਾ ਨਾਂ ਹਰਜੀਤ ਰੱਖੀਂ। ਹੁਣ ਤਾਂ ਤੂੰ ਮੰਨ ਲੈ, ਸਾਡਾ ਕਰਿਆੜ ਜੱਟ ਹੋ ਗਿਆ ਏ। ਤੇਰੇ ਸਾਹਮਣੇ ਕਿਵੇਂ ਪਿੰਡ ਦਾ ਮੂੰਹ ਧੋ ਕੇ ਰੱਖ ਦਿੱਤਾ ਏ। ਉਹਨਾਂ ਨੂੰ ਤੇਰੀ ਨਾ ਮਾਨੋ ਨਾਲ ਚਿੜ ਹੈ ਤੇ ਮੈਨੂੰ ਪਿਆਰਾ। ਚੰਗਾ ਹੋਵੇ ਜੇ ਕਿਸੇ ਪੁੰਨਿਆਂ ਅਥਵਾ ਮੱਸਿਆ ਜੰਗ ਸਾਹਿਬ ਚੱਲੀਏ, ਨਹੀਂ ਕਿਤੇ ਵੀ ਨਹਿਰ ਕੰਢੇ ਨਵਾਂ ਜੰਗ ਸਾਹਿਬ ਉਸਾਰ ਲਈਏ। ਤੇਰੀ ਭੈਣ ਪ੍ਰਕਾਸ਼ ਕੌਰ।" ਚਾਚੇ ਨੂੰ ਤੋਰ ਕੇ ਨਿੱਤ ਦਿਹਾੜੀ ਦੀ ਕਾਰ ਵਿੱਚ ਮੁੜ ਰੁੱਝ ਗਈ। ਕੰਮ ਖ਼ਾਸ ਕੋਈ ਹੁੰਦਾ ਨਹੀਂ ਸੀ, ਸਿਵਾਏ ਤੁਹਾਡੀਆਂ ਸੁਝਾਈਆਂ ਕਿਤਾਬਾਂ ਪੜ੍ਹਨ ਦੇ। ਗੁਰਬਾਣੀ ਪੜ੍ਹਨ ਦਾ ਹੁਣ ਬੜਾ ਸੁਆਦ ਆਉਂਦਾ ਸੀ। ਹਰ ਚੋਟ ਮਨ ਨਾਲ ਖਹਿ ਕੇ ਲੰਘਦੀ। ਅਜਿਹਾ ਵਿਸਮਾਦ ਤਣ ਜਾਂਦਾ, ਜਿਸ ਵਿੱਚ ਮੈਂ ਗੁਆਚ ਕੇ ਤੂੰ ਪ੍ਰਧਾਨ ਹੋ ਜਾਂਦੀ। ਇਹ ਦੁਨੀਆਂ ਮੇਰੇ ਧੂੰਏਂ ਦੀ ਰਾਖ ਦਿਸਦੀ, ਜਦ ਪਿਆਰ ਦੀ ਫੂਕ ਮਾਰਦੀ ਚੰਗਿਆੜੇ ਭਖ ਉੱਠਦੇ। ਇਹਨਾਂ ਚੰਗਿਆੜਿਆਂ ਵਿੱਚ ਚਾਚੇ, ਬੰਸੋ ਤੇ ਲੱਛੇ ਦੀਆਂ ਸ਼ਾਨਾਂ ਨਿਰਾਲੀਆਂ ਹੁੰਦੀਆਂ। ਇਸ ਧੂੰਏਂ ਵਿੱਚ ਦੋਸਤ ਦੁਸ਼ਮਣ ਸਭ ਇੱਕ ਦੂਜੇ ਨਾਲ ਜੁੜੇ ਦਿਸਦੇ।
ਅਦਵੈਤ ਦਾ ਪ੍ਰਕਾਸ਼ ਸੱਚੀਂ ਮੈਨੂੰ ਕਿਸੇ ਦੀਪ ਦਾ ਪ੍ਰਕਾਸ਼ ਬਣਾ ਦਿੰਦਾ। ਮੈਨੂੰ ਭਰੋਸਾ ਨਹੀਂ ਆਉਂਦਾ ਸੀ, ਇੰਨੀ ਵੱਡੀ ਬਿਸਮਾਦੀ ਸ਼ਕਤੀ ਹੋ ਗਈ ਹੈ। ਮੇਰੇ ਜੀਅ ਵਿੱਚ ਆਵੇ, ਮੈਂ ਵੀ ਤੁਹਾਡੇ ਵਾਂਗ ਲੋਕ-ਸੇਵਾ ਵਿੱਚ ਜੁਟ ਜਾਵਾਂ। ਪਰ ਮੇਰਾ ਪਹਿਲਾ ਕਦਮ ਹੀ ਰਾਸ ਨਹੀਂ ਆਇਆ ਸੀ। ਚਿੱਠੀਆਂ ਸੁਨੇਹੇ ਹਾਰ ਗਏ ਸਨ, ਪਰ ਜਗਜੀਤ ਕਿਵੇਂ ਵੀ ਨਹੀਂ ਆਈ। ਅਖ਼ੀਰ ਮੈਂ ਰੱਜੀ ਨੂੰ ਨਾਲ ਲੈ ਕੇ ਆਪ ਉਹਦੇ ਪੇਕੇ ਪਹੁੰਚ ਗਈ। ਉਹਦੇ ਹੱਥ ਫੜੇ, ਪੈਰੀਂ ਹੱਥ ਲਾਏ, ਪਰ ਮੈਂ ਪਰ ਮੈਂ ਉਹਦਾ ਜਵਾਂ ਅਮੋੜ ਰਿਹਾ। ਮੈਂ ਦੋਹਾਂ ਬੱਚਿਆਂ ਨੂੰ ਕੱਪੜੇ ਦਿੱਤੇ, ਖਿਡੌਣੇ ਵੰਡੇ। ਉਹ ਮੈਨੂੰ ਬਹੁਤ ਹੀ ਪਿਆਰੇ ਲੱਗ ਰਹੇ ਸਨ ਅਤੇ ਮੇਰੀ ਬੁੱਕਲ ਵਿੱਚੋਂ ਨਹੀਂ ਨਿਕਲਦੇ ਸਨ। ਜਗਜੀਤ ਮਧਰੇ ਕੱਦ ਦੀ, ਦੂਹਰੇ ਕਾਠੀ ਵਾਲੀ ਜ਼ਨਾਨੀ ਸੀ। ਅੱਖਾਂ ਥੋੜ੍ਹੀਆਂ ਛੋਟੀਆਂ ਤੇ ਗੋਲ ਸਨ। ਮੈਂ ਉਹਦੇ ਮੈਂ ਉਹਦੀ ਮੈਂ ਉਸ ਦੀ ਬੇਜੀ ਨੂੰ ਕੋਲ ਬਹਾ ਕੇ ਆਖਿਆ, "ਬੀਜੀ, ਇਹਨੂੰ ਤੋਰੋ। ਉਹ ਘਰ ਇਹਦਾ ਏ, ਮੇਰਾ ਨਹੀਂ। ਮੇਰੇ ਕੋਲੋਂ ਜੋ ਮਰਜ਼ੀ ਆਵੇ ਲਿਖਵਾ ਲਓ, ਪਰ ਇਹ ਚੱਲੇ ਜ਼ਰੂਰ।" ਜਗਜੀਤ ਪੱਥਰ ਨਹੀਂ ਸੀ। ਉਸ ਆਪਣੀ ਗੰਢ ਖੋਲ੍ਹੀ, "ਭੈਣ ਜੀ, ਤੁਸੀਂ ਜੋ ਆਖਦੇ ਹੋ ਸਭ ਠੀਕ। ਮੈਨੂੰ ਤੁਹਾਡੇ ਉੱਤੇ ਹਰ ਤਰ੍ਹਾਂ ਦਾ ਵਿਸ਼ਵਾਸ ਹੈ, ਪਰ ਉਹਨਾਂ ਉੱਤੇ ਜ਼ਰਾ ਜਿੰਨਾ ਵੀ ਭਰੋਸਾ ਨਹੀਂ। ਘਰ ਉਹ ਕਿਰਾਏ ਦਾ ਏ, ਕਿਤੇ ਵੀ ਲੈ ਕੇ ਲੈ ਕੇ ਰਿਹਾ ਜਾ ਸਕਦਾ ਏ। ਮੈਂ ਤਾਂ ਕਹਿਨੀ ਆਂ, ਅਜਿਹੇ ਘਰ ਨੂੰ ਅੱਗ ਲੱਗੇ, ਜਿੱਥੇ ਬਦਮਾਸ਼ੀਆਂ, ਸ਼ਰਾਬਾਂ, ਅਫ਼ੀਮਾਂ ਤੇ ਉਧੇਲ ਰੰਨਾਂ ਆਏ ਦਿਨ ਪਹਿਰਾ ਪਾਈ ਪਹਿਰਾ ਪਾਈ ਰੱਖਦੀਆਂ ਹਨ।" ਉਹਦੇ ਸੌਲੇ ਰੰਗ ਵਿੱਚ ਲਾਲੀ ਭੜਕੀ ਅਤੇ ਗੱਲ੍ਹਾਂ ਅੱਖਾਂ ਪਾਣੀ ਨਾਲ ਭਰ ਗਈਆਂ। ਉਹਦੀ ਧੌਣ ਦੀ ਇੱਕ ਨਾੜ ਕੰਬੀ ਜਾ ਰਹੀ ਸੀ। "ਹੁਣ ਅਜਿਹਾ ਕੁਝ ਨਹੀਂ ਹੁੰਦਾ, ਬਾਹਰ ਭਾਵੇਂ ਹੁੰਦਾ ਹੋਵੇ।" ਰਜਿੰਦਰ ਨੇ ਮੇਰੀ ਸਹਾਇਤਾ ਲਈ ਸਾਥ ਦਿੱਤਾ। "ਅੱਗੇ ਤੂੰ ਇਕੱਲੀ ਸੀ, ਹੁਣ ਮੈਂ ਵੀ ਤੇਰੇ ਨਾਲ ਹਾਂ।" ਮੈਂ ਉਹਦਾ ਪਾਸਾ ਘੁੱਟ ਕੇ ਹਮਦਰਦੀ ਨਾਲ ਉਸਨੂੰ ਮੋੜਨਾ ਚਾਹਿਆ। "ਤੁਸੀਂ ਭੈਣ ਜੀ ਜੇ ਨਾ ਵੀ ਆਉਂਦੇ, ਮੈਂ ਆਥਣ ਸਵੇਰ ਉਂਝ ਵੀ ਉਸ ਘਰੋਂ ਆਉਣ ਵਾਲੀ ਸਾਂ। ਮੈਂ ਆਪਣੇ ਬੱਚਿਆਂ ਨੂੰ ਉਸ ਗੰਧ ਵਿੱਚ ਨਹੀਂ ਰੱਖ ਸਕਦੀ।" ਜਗਜੀਤ ਨੇ ਆਪਣਾ ਮਨ ਸਾਫ਼-ਸਾਫ਼ ਕਹਿ ਦਿੱਤਾ। "ਜੇ ਮੈਂ ਉਸ ਦੀ ਥਾਂ ਹੁੰਦੀ, ਮੈਂ ਵੀ ਇਹੀ ਕਰਦੀ।" ਜਗਜੀਤ ਦੇ ਮਾਪੇ ਖਾਂਦੇ-ਪੀਂਦੇ ਸਰਦਾਰ ਸਨ। ਉਸ ਉਹਨਾਂ ਲਈ ਦੋ ਭਾਣਜਿਆਂ ਨੂੰ ਪਾਲਣਾ ਕੋਈ ਔਖਾ ਨਹੀਂ ਸੀ। ਜਗਜੀਤ ਕੋਲ ਅਕੜੇਵਾਂ ਆਸਰੇ ਕਾਰਨ ਸੀ। ਪਰ ਮੈਂ ਕੀ ਕਰਦੀ? ਸੋਚਦੀ ਸੂਈ ਗੇੜਾ ਖਾ ਕੇ ਕੁਤਬਨੁਮਾ ਵਾਂਗ ਇਸੇ ਨੁੱਕਰ ਉੱਤੇ ਆ ਖਲੋਂਦੀ। "ਤੁਸੀਂ ਮਾਂ ਜੀ ਕੋਲ ਰਹਿ ਪਵੋ, ਬੱਚਿਆਂ ਨੂੰ ਪੜ੍ਹਾਵੋ, ਨਾਲੇ ਮੈਂ ਇਹਨਾਂ ਨੂੰ ਵੇਖ ਜਾਇਆ ਕਰਾਂਗੀ।" ਮੈਂ ਆਖ਼ਰੀ ਬੇਨਤੀ ਕੀਤੀ। ਜਗਜੀਤ ਦੀ ਬੇਜੀ ਨੇ ਵੀ ਉਸ ਨੂੰ ਜ਼ੋਰ ਪਾਇਆ। ਉਹ ਇਸ ਸ਼ਰਤ ਉੱਤੇ ਮੰਨ ਗਈ ਕਿ ਪਿਤਾ ਜੀ ਆਪ ਲੈ ਕੇ ਜਾਣ। ਸਾਡੀ ਮੋਈ ਆਸ ਟਿਕ ਪਈ। ਅਸੀਂ ਪ੍ਰਸੰਨ ਮਨ ਨਾਲ ਵਾਪਸ ਪਰਤ ਆਈਆਂ। ਜਦੋਂ ਪਿਤਾ ਜੀ ਦੇ ਆ ਕੇ ਚਰਨ ਫੜੇ ਤਾਂ ਦੋਨਾਂ ਸਿਰ ਫੇਰ ਦਿੱਤਾ ਅਤੇ ਆਖਣ ਲੱਗੇ, "ਮੈਂ ਉਸ ਬੇਈਮਾਨ ਦੀ ਕਿਸੇ ਤਰ੍ਹਾਂ ਦੀ ਵੀ ਜ਼ਿੰਮੇਵਾਰੀ ਨਹੀਂ ਚੁੱਕਣੀ। ਮੈਂ ਉਸ ਨੂੰ ਮਰਿਆ ਮਿੱਥ ਚੁੱਕਾ ਹਾਂ। ਉਸ ਭੈੜੇ ਦੇ ਕਾਰਨ ਸਾਰੇ ਪਟਿਆਲੇ 'ਚ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ।" ਸਭ ਆਪਣੀ-ਆਪਣੀ ਥਾਂ ਦੁਖੀ ਸਨ। ਮੈਨੂੰ ਸੁਣਾ-ਸੁਣਾ ਇਉਂ ਕਹਿ ਰਹੇ ਸਨ ਜਿਵੇਂ ਮੈਂ ਹੀ ਇੱਕ ਸੁਖੀ ਜਾਂ ਸਾਰਿਆਂ ਦੇ ਦੁੱਖ ਦਾ ਕਾਰਨ ਸਾਂ। ਦੋ ਮਹੀਨੇ ਹੋਰ ਲੰਘ ਗਏ। ਸਰਦਾਰ ਹਾਕਮ ਸਿੰਘ ਦੇ ਛੋਟੇ ਭਾਈ ਕੁਲਵੀਰ ਦਾ ਵਿਆਹ ਆ ਗਿਆ। ਉਹ ਫ਼ੌਜ ਵਿੱਚ ਲੈਫਟੀਨੈਂਟ ਸੀ। ਜਦੋਂ ਉਹ ਪਿੱਛੇ ਛੁੱਟੀ ਆਇਆ ਸੀ, ਮੈਂ ਮਾਦਰੀ ਇਲਾਜ ਕਰਵਾ ਰਹੀ ਸੀ। ਮੈਂ ਉਸਨੂੰ ਵੇਖਿਆ ਨਹੀਂ ਸੀ। ਅਚਾਨਕ ਉਹ ਇੱਕ ਦਿਨ ਘਰ ਆ ਗਿਆ। ਹਾਕਮ ਸਿੰਘ ਕਿਧਰੇ ਗਿਆ ਹੋਇਆ ਸੀ। ਕੁਲਵੀਰ ਭਰਿਆ-ਭਰਿਆ ਖੂਬਸੂਰਤ ਜਵਾਨ ਸੀ। ਰੰਗ ਤੇ ਨਕਸ਼ ਭਰਾ ਨਾਲ ਮਿਲਦੇ ਸਨ। ਵਰਦੀ, ਚਮਕਦੇ ਸਟਾਰ ਅਤੇ ਜਾਲੀਦਾਰ ਠਾਠੀ ਉਸਦੀ ਚੜ੍ਹਦੀ ਕਲਾ ਦੇ ਚਿੰਨ੍ਹ ਸਨ। ਉਸ ਦੀਆਂ ਅੱਖਾਂ ਦੀ ਚਮਕ ਚਲ-ਮਚਲ ਪੈਂਦੀ ਸੀ। ਉਸ ਹੱਥ ਜੋੜਦਿਆਂ ਸਤਿ ਸ੍ਰੀ ਅਕਾਲ ਬੁਲਾਈ। "ਮੈਨੂੰ ਪਹਿਚਾਣਿਆ?" ਉਸ ਮੁਸਕਾਨ ਵਿੱਚ ਇੱਕ ਚੜ੍ਹਤ ਪੈਦਾ ਕਰਦਿਆਂ ਪੁੱਛਿਆ। "ਹਾਂ, ਬਿਲਕੁਲ।" ਮੈਂ ਪ੍ਰਸੰਨ ਚਿਹਰਾ ਹਿਲਾਇਆ ਤੇ ਕੁਰਸੀ ਅੱਗੇ ਕਰ ਦਿੱਤੀ। "ਮੇਰਾ ਖ਼ਿਆਲ ਸੀ ਤੁਸੀਂ ਪਛਾਣ ਨਹੀਂ ਸਕੋਗੇ।" ਉਹ ਹੱਸਿਆ। ਉਹਦੇ ਚਿੱਟੇ ਦੰਦ ਕਤਾਰ ਦੀ ਕਤਾਰ ਦਿਸਦੇ ਸਨ। "ਬਾਈ ਕਿੱਥੇ ਗਿਆ ਏ?" "ਉਹਨਾਂ ਕਦੇ ਦੱਸਿਆ ਹੀ ਨਹੀਂ, ਮੈਂ ਪੁੱਛਿਆ ਨਹੀਂ।" ਉਸ ਵਿਖਾਵਾ ਪਾਉਂਦਿਆਂ ਵਾਂਗ ਲੰਬਾ ਸਾਹ ਭਰਿਆ। "ਮੈਂ ਤੁਹਾਡੀਆਂ ਸਿਫ਼ਤਾਂ ਸੁਣੀਆਂ ਸਨ। ਖ਼ਿਆਲ ਸੀ ਤੁਸੀਂ ਉਸਨੂੰ ਵਾਹਿਯਾਤ ਕੰਮਾਂ ਤੋਂ ਰੋਕ ਲਵੋਗੇ। ਤੁਹਾਨੂੰ ਰੋਕਣਾ ਚਾਹੀਦਾ ਵੀ ਸੀ।" ਉਸ ਉਤਾਰ-ਚੜ੍ਹਾਅ ਨਾਲ ਗੱਲ ਮੁਕਾਈ। "ਮੈਂ ਚਾਹ ਬਣਾ ਲਿਆਵਾਂ?" ਮੈਂ ਬਾਹਰ ਨੂੰ ਕਦਮ ਵਧਾਇਆ। "ਨਹੀਂ ਭਾਬੀ ਜੀ।" ਪਰ ਮੈਂ ਰੁਕੀ ਨਹੀਂ। ਉਸ ਫੇਰ ਪੁਕਾਰਿਆ, "ਪਲੀਜ਼।" "ਅੱਛਾ, ਚਾਹ ਤਾਂ ਨਾ ਸਹੀ, ਸ਼ਿਕੰਜਵੀ ਕਰ ਦਿੰਦੀ ਆਂ।" ਇਸ ਵਾਰ ਉਹ ਰੋਕ ਨਾ ਪਾ ਸਕਿਆ। ਛੁਰੀ ਧੋ ਕੇ ਮੈਂ ਨਿੰਬੂ ਚੀਰਿਆ। ਘੜੇ ਦਾ ਠੰਡਾ ਪਾਣੀ ਵਰਤਿਆ। ਬਰਫ਼ ਘਰ ਹੈ ਹੀ ਨਹੀਂ ਸੀ। ਬੂਟਿਆਂ ਵਾਲਾ ਗਲਾਸ ਮੈਂ ਕੁਲਵੀਰ ਦੇ ਹੱਥਾਂ ਵਿੱਚ ਲਿਆ ਦਿੱਤਾ। "ਤੁਸੀਂ ਪੀਓ?" ਉਸ ਮੈਨੂੰ ਪੁੱਛਿਆ। ਮੈਂ ਸਿਰ ਹਿਲਾ ਕੇ ਉਸ ਨੂੰ ਪੀ ਜਾਣ ਦਾ ਇਸ਼ਾਰਾ ਦਿੱਤਾ। ਘੁੱਟ-ਘੁੱਟ ਕਰਕੇ ਉਸਨੇ ਗਲਾਸ ਮੁਕਾਇਆ। "ਕੁਲਵੀਰ, ਪੀਣ ਦੀ ਆਦਤ ਤਾਂ ਨਹੀਂ?" ਉਸ ਦੇ ਪੀਣ ਢੰਗ ਤੋਂ ਮੈਨੂੰ ਸ਼ੱਕ ਪੈ ਗਿਆ। "ਆਦਤ ਤਾਂ ਨਹੀਂ, ਪਰ ਫ਼ੌਜ ਸੁਸਾਇਟੀ ਵਿੱਚ ਕਦੇ-ਕਦੇ ਚੱਲ ਹੀ ਜਾਂਦਾ ਏ।" ਉਸ ਨੂੰ ਹਲਕੀ ਜਿਹੀ ਲੱਜਾ ਆ ਗਈ। ਜਦ ਮੇਜ਼ ਤੋਂ ਗਲਾਸ ਚੁੱਕਣ ਲੱਗੀ, ਮੇਰੀ ਖੁੱਲ੍ਹੀ ਖੱਬੀ ਤਲੀ ਦਾ ਤਿਲ ਉਸ ਤੱਕ ਲਿਆ। "ਭਾਬੀ ਜੀ।" ਇੱਕ ਹੈਰਾਨ ਖ਼ੁਸ਼ੀ ਵਿੱਚ ਉਸ ਮੇਰਾ ਹੱਥ ਨਿੱਝੀ ਫੜ ਲਿਆ। "ਬੜੀ ਅਜੀਬ ਗੱਲ ਐ।" "ਹਾਂ, ਬਹੁਤ ਹੀ।" ਮੈਂ ਤਲੀ ਮੇਜ਼ ਉੱਤੇ ਖਿਲਾਰ ਦਿੱਤੀ, ਜਿਵੇਂ ਉਹ ਜੋਤਸ਼ੀ ਸੀ। "ਜੋਤਸ਼ੀ ਤਾਂ ਨਹੀਂ ਸੀ, ਪਰ ਤੂੰ ਤਾਂ ਬਹੁਤ ਪਿਆਰੀ ਕੁੜੀ ਏਂ, ਪਰ।" ਅਗਲੀ ਗੱਲ ਉਸ ਤੋਂ ਆਖੀ ਨਾ ਗਈ। ਉਹ ਮੁਸਕਰਾ ਕੇ ਮੇਰਾ ਹੱਥ ਘੁੱਟ ਲਿਆ। ਸੇਕ ਇੱਕਦਮ ਮੇਰੇ ਦਿਲ ਤੱਕ ਪੁੱਜ ਗਿਆ। ਸੋਜ ਨੂੰ ਉਬਾਲਾ ਆ ਗਿਆ। ਫਿਰ ਮੈਂ ਹੱਥ ਖਿੱਚਿਆ ਨਹੀਂ। ਕਿਵੇਂ ਛੁਡਾਵਾਂ ਇਹਨੂੰ? ਫ਼ੌਜੀ।
ਫ਼ੌਜੀ ਢੰਗੇ ਨੂੰ ਕਿਵੇਂ ਸਮਝਾਵਾਂ? ਮੇਰੀ ਸੋਚ ਵਿੱਚ ਤੀਰ ਚੱਲ ਰਹੇ ਸਨ। ਮੇਰੀ ਚੁੱਪ ਚੁੱਪ ਵਿੱਚ ਹੀ ਉਹ ਉੱਠ ਕੇ ਖਲੋ ਗਿਆ। ਅੜਿਆ, ਉਦੋਂ ਹੀ ਇਹਦੇ ਮੂੰਹ ਉੱਤੇ ਮਾਰਾਂਗੀ, ਜਦੋਂ ਇਹ ਇਹਦੇ ਕਾਬੂ ਆ ਗਈ। ਇਹ ਮੇਰੀ ਚੁੱਪ ਦਾ ਕੁਝ ਹੋਰ ਹੀ ਨਾ ਮਤਲਬ ਕੱਢ ਲਵੇ। ਮੇਰੇ ਅੰਦਰ ਧੁਖਦੀ ਜਵਾਲਾ ਇੱਕਦਮ ਭੜਕ ਪਈ। "ਕੁਲਵੀਰ, ਹੋਸ਼ ਐ? ਤੂੰ ਹੁਣੇ ਆਪਣੇ ਭਰਾ ਨੂੰ ਵਾਹਿਯਾਤ ਦੱਸ ਰਿਹਾ ਸੀ।" ਗੁੱਸੇ ਵਿੱਚ ਮੇਰੇ ਸਰੀਰ ਦੀਆਂ ਸਾਰੀਆਂ ਨਸਾਂ ਤਣੀਆਂ ਗਈਆਂ ਅਤੇ ਸਾਹ ਕਾਹਲੇ ਪੈ ਗਏ। ਸ਼ਾਇਦ ਮੇਰੇ ਵਿਰੋਧ ਦੀ ਉਸਨੂੰ ਆਸ ਨਹੀਂ ਸੀ। ਉਸਦੇ ਖ਼ਿਆਲ ਵਿੱਚ ਮੈਂ ਆਈ-ਚਲਾਈ ਜ਼ਨਾਨੀ ਸਾਂ। ਸ਼ਾਇਦ ਉਸਨੂੰ ਆਪਣੇ ਹੁਸਨ, ਜਵਾਨੀ ਤੇ ਅਫ਼ਸਰੀ ਸ਼ਾਨ ਦਾ ਘਮੰਡ ਸੀ। ਪਰ ਉਹ ਬੁਰੀ ਤਰ੍ਹਾਂ ਧਧਕ ਕੇ ਰਹਿ ਗਿਆ। ਇੱਕ ਮਿੰਟ ਉਸਨੂੰ ਕੋਈ ਗੱਲ ਨਹੀਂ ਆਈ। ਮੈਂ ਹੋਰ ਸੱਟ ਕਰਨੀ ਮੁਨਾਸਬ ਸਮਝੀ। "ਸ਼ਾਬਾਸ਼ ਏ ਕੁਲਵੀਰ, ਜੋ ਹੋਈ ਸੋਹਣੀ ਹੋਈ। ਹੁਣ ਤੂੰ ਜਾ, ਤੇਰਾ ਮੁਲੰਮਾ ਲਹਿ ਗਿਆ। ਜਾਤ ਪਛਾਣੀ ਗਈ। ਗੱਲ ਏ ਪਾਸ ਜਾਣ ਜੋਗਾ ਰਿਹਾ ਹੀ ਨਹੀਂ। ਹੁਣ ਤੈਨੂੰ ਦੇਖਿਆ ਤਾਂ ਹੁਣੇ ਮਨ ਬਣਾ ਲਿਆ ਕਿ ਤੈਨੂੰ ਕੁੱਬੀ ਨਰਕ ਵਿੱਚੋਂ ਕੱਢ ਲੈਣਾ ਏ।" ਸ਼ਾਇਦ ਉਹਦੇ ਅੰਦਰਲੀ ਗਰਮੀ, ਜੋਸ਼ ਘਟ ਗਿਆ ਸੀ। ਉਹ ਕੁਝ ਸੋਚਣ ਲਈ ਇੱਕ ਪਲ ਰੁਕ ਗਿਆ। "ਕੁੱਬੀ ਨਰਕ ਵਿੱਚ ਤਾਂ ਸਾਰੀ ਦੁਨੀਆ ਫਸੀ ਏ, ਤੂੰ ਕੀਹਦੀ-ਕੀਹਦੀ ਕਲਿਆਣ ਕਰੇਂਗਾ? ਭਲੀ ਭਾਂਤ ਨਾਲ ਤੁਰਦਾ ਹੋ।" ਨਰਮੀ ਵਿਖਾਉਣੀ ਮੈਂ ਕਮਜ਼ੋਰੀ ਸਮਝੀ। "ਮੈਨੂੰ ਪਤਾ ਏ, ਤੂੰ ਬਾਈ ਦੀ ਰਖੇਲ ਏਂ।" ਸ਼ਾਇਦ ਉਹ ਆਪਣੀ ਹਿੱਤਕ ਮੰਨ ਗਿਆ ਸੀ। "ਇਸ ਲਈ ਬਾਈ ਦੀ ਰਖੇਲ ਉੱਤੇ ਤੇਰਾ ਵੀ ਹੱਕ ਬਣਦਾ ਏ ਨਾ?" ਮੈਂ ਹੋਰ ਚਮਕ ਪਈ। "ਨਹੀਂ, ਮੈਂ ਤੇਰੇ ਨਾਲ ਸਿਵਲ ਮੈਰਿਜ ਕਰਾਉਣ ਨੂੰ ਤਿਆਰ ਹਾਂ। ਬਾਈ ਨੂੰ ਮਨਾਉਣਾ ਮੇਰਾ ਕੰਮ।" ਉਸ ਇੱਕ ਕੁਰਬਾਨੀ ਪੇਸ਼ ਕਰ ਦਿੱਤੀ। "ਤੇਰੀ ਮਿਹਰਬਾਨੀ ਭਰਾਵਾ, ਬਹੁਤ-ਬਹੁਤ ਸ਼ੁਕਰੀਆ। ਮੈਂ ਹੋਰ ਕੁਝ ਨਾ ਸੁਣਨਾ ਚਾਹੁੰਦੀ। ਤੂੰ ਭਲਾ-ਮਾਣਸੀ ਨਾਲ ਆਪਣਾ ਆਪ ਇੱਥੋਂ ਲੈ ਜਾ।" ਮੈਂ ਹੱਥ ਦੇ ਇਸ਼ਾਰੇ ਨਾਲ ਉਸਨੂੰ ਦਰਵਾਜ਼ਾ ਵਿਖਾਇਆ। "ਇੱਕ ਵਾਰ ਤੂੰ ਆਪਣਾ ਫਿਊਚਰ ਸੋਚ ਲੈ, ਤੂੰ ਕੀ ਤੋਂ ਕੀ ਹੋ ਜਾਵੇਂਗੀ।" ਬੰਗਲੇ ਦੇ ਅਫ਼ਸਰ ਦੀ ਮਰੀ ਡੱਡ ਘੁੱਗੀ ਅੱਗੇ ਪਰੋਸ ਦਿੱਤੀ। "ਤੂੰ ਭਾਵੇਂ ਜਨਰਲ ਹੋ ਜਾ, ਪਰ ਮੁਲੰਮਾ ਕਦੇ ਸਿਉਣਾ ਨਹੀਂ ਬਣ ਸਕਦਾ।" ਉਹਦਾ ਚਿਹਰਾ ਇੱਕਦਮ ਬਦਲ ਗਿਆ। ਦਲੀਲ ਹਾਰ ਗਈ। ਸ਼ਾਇਦ ਹੋਸ਼ਾਪਣ ਅੱਗੇ ਵਧ ਕੇ ਹਮਲਾ ਕਰਨਾ ਚਾਹੁੰਦਾ ਸੀ। ਮੈਂ ਘਿਰੀ ਬਿੱਲੀ ਵਾਂਗ ਅੱਖਾਂ ਦੀਆਂ ਨੌਂਦਰਾਂ ਬਾਹਰ ਕੱਢ ਲਈਆਂ। ਜਿਉਂ ਹੀ ਉਸ ਕਦਮ ਅੱਗੇ ਵਧਾਇਆ, ਮੈਂ ਹਾਕਮ ਸਿੰਘ ਦੇ ਬਿਸਤਰੇ ਹੇਠੋਂ ਕਟਾਰ ਕੱਢ ਚੁੱਕ ਲਈ। ਇੱਕ ਪਲ ਮੈਂ ਉਹਦਾ ਤੇ ਆਪਣਾ ਅੰਤਮ ਸਮਾਂ ਆ ਗਿਆ ਸਮਝਿਆ। ਮੇਰੀਆਂ ਅੱਖਾਂ ਅੱਗੇ ਹਨੇਰੀ ਛਾ ਗਈ। ਮੈਂ ਕੁਲਵੀਰ ਤੇ ਆਪਣੇ ਵਿਚਕਾਰ ਹਾਕਮ ਸਿੰਘ ਨੂੰ ਤੱਕਿਆ। ਮੈਂ ਬਿਨਾਂ ਸੋਚੇ ਉਸਦੇ ਮੂੰਹ ਉੱਤੇ ਵੀ ਥੁੱਕ ਦਿੱਤਾ। ਅਗਲੇ ਪਲ ਹਾਕਮ ਸਿੰਘ ਗਾਇਬ ਸੀ। ਕੁਲਵੀਰ ਨੇ ਵੀ ਪਿਸਟਲ ਕੱਢ ਲਿਆ। ਲੜਾਈ ਪੁਰਾਣੀ ਸੀ, ਜ਼ਬਰ ਤੇ ਸਬਰ ਸਨ। ਹਮੇਸ਼ਾ ਔਰਤ ਦੀ ਕਮਜ਼ੋਰੀ ਹਾਰਦੀ ਆਈ ਹੈ। ਪਰ ਜੇ ਉਹ ਕਟਾਰ ਹੋ ਜਾਵੇ, ਜ਼ੁਲਮ ਦੇ ਜ਼ਬਰ ਨੂੰ ਨੱਥ ਸਕਦੀ ਹੈ। ਮੈਂ ਤੱਕਿਆ, ਉਹ ਭੈਅ ਖਾ ਗਿਆ ਏ। ਨਤੀਜਾ ਸੋਚ ਲਿਆ। ਉਸ ਹਾਰੀ ਭਭਕੀ ਵਿੱਚੋਂ ਆਖਿਆ। ਉਸ ਦਾ ਗਿੱਦੜ ਪਿਸਟਲ ਆਪਣੇ ਘੋਰਨੇ ਜਾ ਲੁਕਿਆ। ਮੈਂ ਗਿਟਾਰ ਦੇ ਇਸ਼ਾਰੇ ਨਾਲ ਸਮਝਾਇਆ, "ਤੂੰ ਤੁਰਦਾ ਹੋ, ਬਾਕੀ ਮੈਂ ਜਾਣਾਂ ਮੇਰਾ ਕੰਮ।" ਉਹ ਪਿਛਾਂਹ ਮੁੜ-ਮੁੜ ਵੇਖਦਾ ਕਮਰਿਓਂ ਬਾਹਰ ਹੋ ਗਿਆ। ਇੰਨੀ ਭੈੜੀ ਹਾਲਤ ਮੈਂ ਗੁਰਲਾਲ ਦੀ ਵੀ ਨਹੀਂ ਵੇਖੀ ਸੀ। ਉਹ ਗੁੰਡਾ ਬਦਮਾਸ਼ ਸੀ ਤੇ ਇਹ ਸ਼ਰੀਫ਼ ਬਦਮਾਸ਼। ਕਟਾਰ ਤਿੱਖੀ ਹੁੰਦੀ ਐ ਜਾਂ ਤਲਵਾਰ, ਜਿਹੜੀ ਪਹਿਲਾਂ ਵਾਰ ਕਰ ਜਾਵੇ? ਇਹਨਾਂ ਕਮੀਨਿਆਂ ਢੀਠਾਂ ਦੇ ਵਰਤਮਾਨ ਵਿੱਚ ਕੋਈ ਸਧਾਰਨ ਕੁੜੀ ਆਪੇ ਨੂੰ ਸਾਬਤ-ਸਬੂਤ ਕਿਵੇਂ ਰੱਖ ਸਕਦੀ ਹੈ? ਮੈਂ ਇਹਨਾਂ ਅਣਹੋਣੀਆਂ ਦਾ ਸ਼ਿਕਾਰ ਸਾਂ। ਮੇਰੇ ਬਚਾਅ ਲਈ ਸਿਦਕ ਦੀ ਢਾਲ ਅੱਗੇ ਆ ਹੁੰਦੀ। ਕੁਲਵੀਰ ਦੇ ਚਲੇ ਜਾਣ ਪਿੱਛੋਂ ਵੀ ਮੇਰਾ ਕਾਂਬਾ ਨਹੀਂ ਹਟਿਆ। ਉਦੋਂ ਮੈਂ ਗੁੱਸੇ ਵਿੱਚ ਅਸੰਭਵ ਦਾ ਪ੍ਰਤੀਕਰਮ ਅਨੁਭਵ ਕਰਕੇ ਲਰਜ਼ੀ ਜਾ ਰਹੀ ਸਾਂ। ਕੋਈ ਦੋ ਘੰਟੇ ਪਿੱਛੋਂ ਮਾਂ ਜੀ ਆ ਗਈ। ਅਸਲੋਂ ਭਬੂਤਰੀ। ਉਸ ਮੇਰਾ ਪੀਂਢਾ 'ਤੇ ਸਜੀ ਦਾ ਮੂੰਹ ਨਹੀਂ ਦੇਖਿਆ। ਸੱਚ ਵੇਖਣਾ ਉੱਥੇ ਆਉਂਦਾ ਹੀ ਕਿਸੇ ਨੂੰ ਨਹੀਂ ਸੀ। ਉਂਜ ਵੀ ਲੋਕ ਨੇੜਮਿਓਂ ਪਸੀਦੇ ਪੱਟੀ ਬੰਨ੍ਹ ਕੇ ਵੇਖਦੇ ਹਨ। ਉਹ ਆਉਂਦਿਆਂ ਦੀ ਵਾਛੜ ਸ਼ੁਰੂ ਕਰ ਗਈ। "ਹਾਏ-ਹਾਏ ਨੀ ਲੋਹੜਾ, ਤੈਨੂੰ ਸ਼ਰਮ-ਹਯਾ ਨਾ ਆਈ? ਕੁੜੀਆਂ ਵਰਗੇ ਆਏ ਮੁੰਡੇ ਨੂੰ ਤੂੰ ਘੇਰ ਲਿਆ। ਤੂੰ ਹੋਰ ਕਿਤੇ ਖੇਹ ਖਾ ਲੈਂਦੀ।" ਉਹਦਾ ਸਾਹ ਹਫ਼ ਗਿਆ ਤੇ ਲਵਾਏ ਦੰਦ ਉੱਖੜ ਗਏ, ਜਿਨ੍ਹਾਂ ਨੂੰ ਉਸ ਹੱਥ ਵਿੱਚ ਫੜ ਲਿਆ ਤੇ ਦੂਜਾ ਹੱਥ ਮੇਰੇ ਮੂੰਹ ਵਿੱਚ ਦਿੰਦਿਆਂ ਮੁੜ ਲੜੀ ਛੇੜ ਲਈ। "ਨੀ ਤੂੰ ਭਰਾਵਾਂ ਦੇ ਖ਼ੂਨ ਕਰਾ ਦੇਣ ਲੱਗੀ ਸੇਂ ਵਧੇਲੇ। ਤੂੰ ਖਸਮ ਨੂੰ ਮਰਵਾਏ ਬਿਨਾਂ ਨਹੀਂ ਜਾਂਦੀ, ਵੱਡੀ ਜਾਇਦਾਦਣ।" ਮੈਂ ਕੰਨ ਬੋਲੇ ਕਰਕੇ ਸੁਣਦੀ ਰਹੀ, ਘੂਰਦੀ ਰਹੀ। ਚਿੱਤ ਵਿੱਚ ਲੂਰੀਆਂ ਉੱਠਦੀਆਂ ਸਨ ਕਿ ਫੱਫੇ-ਕੁੱਟਣੀ ਨੂੰ ਦਿਨੇ ਤਾਰੇ ਵਿਖਾ ਦੇਵਾਂ, ਪਰ ਫੇਰ ਦਿਲ ਨੂੰ ਗਹਿਰ-ਗੰਭੀਰ ਕਰ ਲਿਆ। "ਨੀ ਉਹਦਾ ਵਿਆਹ ਧਰਿਆ ਏ, ਤੂੰ ਚੰਦ ਚਾੜ੍ਹਨ ਲੱਗੀ ਸੀ। ਮੂੰਹ ਕਾਲਾ ਤਾਂ ਇੱਕ ਦਿਨ ਸਾਨੂੰ ਪਤਾ ਈ ਐ ਕਰੇਂਗੀ। ਬੇਹਯਾ, ਵੱਡੀ ਹੁਸਨਾ ਪਰੀ।" "ਮਾਂ ਜੀ!" ਮੈਂ ਇੰਨੀ ਜ਼ੋਰ ਦੀ ਚੀਕੀ ਕਿ ਉਹ ਦੋ ਕਦਮ ਪਿਛਾਂਹ ਹਟ ਗਈ। ਮੇਰੀਆਂ ਗੁੱਸੇ ਵਿੱਚ ਮੁੱਠਾਂ ਮੀਟੀਆਂ ਗਈਆਂ ਸਨ। ਮੈਂ ਉਸਦੀ ਸੰਘੀ ਘੁੱਟ ਦੇਣਾ ਚਾਹੁੰਦੀ ਸਾਂ। ਇੱਕ ਮੈਂ ਇੱਕ ਕਦਮ ਅੱਗੇ ਵਧੀ ਤਾਂ ਉਹ ਡਰ ਕੇ ਹੋਰ ਪਿਛਾਂਹ ਹੋ ਗਈ। "ਖ਼ਬਰਦਾਰ, ਮੈਨੂੰ ਮਾਂ ਜੀ ਆਖਿਆ। ਮੈਂ ਤੇਰੀ ਕੁਝ ਨਹੀਂ ਲੱਗਦੀ। ਤੂੰ ਹੁੰਦੀ ਕੌਣ ਐ ਮੁੰਡੇ ਦੀ ਬਾਂਹ ਫੜਨ ਵਾਲੀ?" ਉਸ ਡਰੀ ਹੋਈ ਨੇ ਵੀ ਰੋਅਬ ਨਹੀਂ ਛੱਡਿਆ। ਮੇਰਾ ਖ਼ਿਆਲ ਸੀ, ਉਹ ਹੁਣ ਫੇਰ ਦਮ ਉੱਖੜੇ ਤੋਂ ਹੀ ਚੁੱਪ ਹੋਵੇਗੀ, ਪਰ ਉਹ ਰੁਕ ਗਈ। ਜੋ ਆਖਣੋਂ ਰਹਿ ਗਿਆ, ਅੱਜ ਉਹ ਵੀ ਕਹਿ ਲਵੋ। ਗੁੱਸਾ ਮੇਰੇ ਰਗਾਂ ਵਿੱਚ ਫੜਕ-ਫੜਕ ਪੈਂਦਾ ਸੀ। ਮੈਂ ਚੰਗੀ ਤਰ੍ਹਾਂ ਸਮਝ ਲਿਆ, ਤੁਹਾਡੇ ਘਰ ਗੁੰਡੇ ਤੇ ਸ਼ਰੀਫ਼ ਵਿੱਚੋਂ ਕੋਈ ਤਮੀਜ਼ ਨਹੀਂ। ਤੁਹਾਡੇ ਸਾਊ ਪੁੱਤ ਦੀਆਂ ਲੋਕ ਤਾਰੀਫ਼ਾਂ ਕਰਦੇ ਨਹੀਂ ਥੱਕਦੇ। ਮੇਰੀ ਚੋਟ ਨਾਲ ਮਾਂ ਜੀ ਨੂੰ ਮਿਰਚਾਂ ਲੜ ਗਈਆਂ। "ਤੂੰ ਪਾਪਣੇ ਚੰਗੀ ਹੁੰਦੀ, ਉਹ ਸਮਝ ਨਾ ਜਾਂਦਾ। ਜਗਜੀਤ ਨੂੰ ਲਿਆ ਦਿਓ, ਮੈਨੂੰ ਬੱਚਿਆਂ ਦਾ ਪਿਆਰ ਆਉਂਦਾ ਏ, ਵੱਡੀ ਹੇਜਣ।" ਉਸ ਮੇਰਾ ਮੂੰਹ ਚਿੜਾਇਆ। ਅਸਲ ਵਿੱਚ ਦੰਦਾਂ ਤੋਂ ਬਿਨਾਂ ਉਹਦਾ ਮੂੰਹ ਵਿੰਗੀ ਖੁੱਡ ਹੋ ਕੇ ਰਹਿ ਗਿਆ।
ਤੁਸੀਂ ਸਾਰੇ ਚੰਗੇ ਸੀ, ਤੁਹਾਡੇ ਸ਼ਰੀਫ਼ਾਂ ਦੇ ਘਰ ਥੋਹਰ ਕਿੱਥੋਂ ਉੱਗ ਪਈ?" ਬਾਹਰ ਮੋਟਰਸਾਈਕਲ ਖੜਕਿਆ। "ਲੈ ਆ ਗਿਆ ਤੇਰਾ ਦੰਗੜਾ, ਮੈਂ ਵੀ ਨਿਬੇੜਾ ਕਰਕੇ ਜਾਊਂਗੀ।" ਉਸ ਆਪੋ ਜਰਕਦਿਆਂ ਜਰਕਦਿਆਂ ਵੀ ਧਮਕਾਉਣਾ ਨਹੀਂ ਛੱਡਿਆ, ਸਗੋਂ ਮੋਟਰਸਾਈਕਲ ਦੀ ਖੜਕਣੀ ਖਰਕਣੀ ਨਾਲ ਹੋਰ ਵੀ ਤੀਂਗੜ ਪਈ। ਮੈਂ ਕੁਝ ਬੋਲਣਾ ਹੋਛਾਪਣ ਸਮਝਿਆ। ਮਾਂ ਜੀ ਨੇ ਹਾਕਮ ਸਿੰਘ ਦੇ ਅੰਦਰ ਆਉਣ ਤੋਂ ਪਹਿਲਾਂ ਹੀ ਉਸ ਨੂੰ ਜਾ ਵਲਿਆ। "ਲੈ ਵੇਖ ਲੈ, ਰੱਬ ਤੇਰਾ ਭਲਾ ਕਰੇ, ਆਪਣੀ ਹੂਰਾਂ-ਪਰੀ ਦੇ ਚੱਜ, ਕੁਲਵੀਰੇ ਨਾਲ ਮੂੰਹ ਕਾਲਾ ਕਰਨ ਲੱਗੀ ਸੀ। ਮਸਾਂ ਛੁੱਟ ਕੇ ਮਸਾਂ ਛੁੱਟ ਕੇ ਗਿਆ ਏ ਉਹ। ਇਹ ਤਾਂ ਭਰਾਵਾਂ ਦਾ ਖ਼ੂਨ ਕਰਾਊਗੀ, ਵੱਡੀ ਨਖ਼ਰੋ।" ਸਰਦਾਰ ਦੇ ਮੱਥੇ ਦੀਆਂ ਤਿਉੜੀਆਂ ਚੜ੍ਹ ਗਈਆਂ। ਗ਼ਲਤ ਮਨੁੱਖ ਅੱਗੇ ਮੈਂ ਕਿਵੇਂ ਵੀ ਝੁਕ ਨਹੀਂ ਸਕਦੀ ਸਾਂ। ਉਹਦੀ ਗਰਮੀ ਤਾਅ ਖਾ ਗਈ। ਉਸ ਨਾਸਾਂ ਦੀ ਖੁਰ-ਖੁਰ ਨੂੰ ਫੁੰਕਾਰਦਿਆਂ ਜਬਾੜੇ ਘੁੱਟ ਕੇ ਕਿਹਾ, "ਕਿਉਂ, ਤੇਰੇ ਪਿੱਛੇ ਇਹੋ ਜਿਹੇ ਹੀ ਮੇਰੇ ਪਿੱਛੇ ਇਹੋ ਜਿਹੇ ਹੀ ਚੰਦ ਚੜ੍ਹਾਉਂਦੀ ਹੋਵੇਂਗੀ?" ਮਾਂ ਨੇ ਹੋਰ ਬੱਤੀ ਬੱਤੀ ਸੀਖੀ। "ਤੂੰ ਚੁੱਪ ਰਹਿ।" ਉਸ ਮਾਂ ਜੀ ਨੂੰ ਝਾੜਿਆ। ਮੁੜ ਪੂਰੇ ਗੁੱਸੇ ਵਿੱਚ ਭੜਕਦਿਆਂ ਮੈਨੂੰ ਪੁੱਛਿਆ, "ਆਇਸ਼ੇ, ਇਹ ਕੀ ਬਕਵਾਸ ਐ?" "ਬਕਵਾਸ ਇਹ ਹੈ ਕਿ ਮੈਂ ਤੁਹਾਡੇ ਪਿੱਛੋਂ ਮੂੰਹ ਕਾਲੇ ਕਰਦੀ ਫਿਰਦੀ ਆਂ। ਹਾਂ, ਬਦਮਾਸ਼ ਹਾਂ। ਤੁਸੀਂ ਇਹ ਸਾਰੇ ਭਲੇ-ਮਾਣਸ, ਸ਼ਰੀਫ਼ ਤੇ ਸਾਊ।" ਸਾਊ ਮੇਰੇ ਮੂੰਹ ਵਿੱਚ ਹੀ ਰਹਿ ਗਿਆ, ਜਦੋਂ ਹਾਕਮ ਸਿੰਘ ਦਾ ਥੱਪੜ ਮੇਰੇ ਨੱਕ ਉੱਤੇ ਆ ਪਿਆ। ਨਾਲ ਹੀ ਲਹੂ ਦਾ ਘਰਾਲ ਵਗ ਪਿਆ। ਮੈਂ ਉਸੇ ਤਰ੍ਹਾਂ ਅਹਿੱਲ ਖਲੋਤੀ ਰਹੀ। ਲਹੂ ਦੀ ਵਗਦੀ ਤਤੀਰੀ ਕਮੀਜ਼ ਤੋਂ ਸਲਵਾਰ ਤੇ ਸਲਵਾਰ ਤੋਂ ਫ਼ਰਸ਼ ਉੱਤੇ ਡਿੱਗਦੀ ਰਹੀ। ਮੈਨੂੰ ਆਸ ਨਹੀਂ ਸੀ ਹਾਕਮ ਇੱਥੋਂ ਤੱਕ ਵਧੇਗਾ। ਉਸ ਬਿਲਕੁਲ ਨਹੀਂ ਮਾਰਨਾ ਸੀ, ਜੇ ਕੱਲ੍ਹ ਮੈਂ ਉਸ ਦੀ ਲੋੜ ਨੂੰ ਮੁੱਖ ਰੱਖਦਿਆਂ ਇੱਕ ਹਜ਼ਾਰ ਦਾ ਚੈੱਕ ਦੇ ਦਿੰਦੀ। ਇਸ ਸੰਨਾਟੇ ਨੇ ਧੁੰਦ ਸੁੱਟ ਕੇ ਮਾਹੌਲ ਬਦਲ ਦਿੱਤਾ। ਮੈਂ ਮਾਂ-ਪੁੱਤ ਦੀਆਂ ਤਸਵੀਰਾਂ ਨਹੀਂ ਵੇਖੀਆਂ। ਰੱਬ ਜਾਣੇ ਉਸ ਦੇ ਮੱਥੇ ਪਰਛਾਵੇਂ ਦੀ ਰੇਖ ਉੱਭਰੀ ਜਾਂ ਨਹੀਂ। ਸਗੋਂ ਆਪਣੀਆਂ ਅਗਲੀਆਂ-ਪਿਛਲੀਆਂ ਤਸਵੀਰਾਂ ਲਹੂ ਦੇ ਧਾਰੇ ਅਤੇ ਧੱਬਿਆਂ ਵਿੱਚੋਂ ਪਛਾਣਦੀ ਰਹੀ। ਮੇਰੀ ਹਰ ਖ਼ੂਬਸੂਰਤ ਤਸਵੀਰ ਉੱਤੇ ਕਿਰਾਸ ਦਾ ਨਿਸ਼ਾਨ ਸੀ। ਹਰ ਹੁਸੀਨ ਜਜ਼ਬੇ ਦਾ ਚਿਹਰਾ ਧੱਬੇ ਨਾਲ ਦਾਗ਼ੀ ਸੀ। ਇਹ ਕਿਰਾਸ ਤੇ ਦਾਗ਼ ਜਿੰਦ ਦਾ ਸਰਮਾਇਆ ਸਨ। ਬੋਝ ਹੋਣ ਦੇ ਬਾਵਜੂਦ ਮੈਂ ਇਹ ਸਰਮਾਇਆ ਸੁੱਟ ਨਹੀਂ ਸਕੀ। ਬਾਟ ਦਾ ਥੋਹ ਪਤਾ ਨਹੀਂ ਪਤਾ ਕੋਈ ਨਹੀਂ ਸੀ। ਮੰਜ਼ਿਲ ਤਾਂ ਕਿਸੇ ਵਿਰਲੇ ਭਾਗਾਂ ਵਾਲੇ ਨੂੰ ਮਿਲਦੀ ਹੈ। ਇਉਂ ਜਾਪਦਾ ਸੀ ਜਿਵੇਂ ਹਰ ਮੋੜ ਉੱਤੇ ਖਲੋ ਕੇ ਸਮਾਂ ਮੇਰਾ ਤਮਾਸ਼ਾ ਵੇਖਦਾ ਹੈ। ਇਹ ਵੀ ਕਿੰਨਾ ਜ਼ੁਲਮ ਹੈ, ਜ਼ਿੰਦਗੀ ਹੋਣੀ ਦੇ ਘਰ ਜਾਵੇ ਤੇ ਹੋਣੀ ਘਰ ਹੀ ਨਾ ਮਿਲੇ। ਨਰਕ ਆਪਣੇ ਬੂਹੇ ਭੇੜ ਲਵੇ। ਮਜਬੂਰੀ ਆਪਣੀ ਥਾਂ ਜ਼ਿੰਦਗੀ ਦੀ ਵਫ਼ਾਦਾਰੀ ਦਾ ਦਮ ਭਰਦੀ ਸੀ। ਪਰ ਮੈਂ ਕੁਝ ਨਹੀਂ ਚਾਹੁੰਦੀ ਸਾਂ। ਸੁੱਟ ਪਾਉਣਾ ਸਭ ਕੁਝ ਚਾਹੁੰਦੀ ਸਾਂ।
ਡੇਰੇ ਦਾ ਬਾਵਾ ਵਿਰਾਗ ਵਿੱਚ ਗਾਉਂਦਾ ਹੁੰਦਾ ਸੀ, ਭੀੜੀਆਂ ਸੁਣੀਂਦੀਆਂ ਗਲੀਆਂ ਜਿੱਥੋਂ ਦੀ ਜਮ ਤੂੰ ਲੈਣਗੇ। ਮੈਂ ਉਹਨਾਂ ਭੀੜੀਆਂ ਗਲੀਆਂ ਵਿੱਚ ਆਪਣੇ ਜਮਾਂ ਨੂੰ ਭਾਲਦੀ ਫਿਰਦੀ ਸਾਂ। ਫਾਹੀ ਹਾਰਨੀ ਫਾਹੀ ਹਰਨੀ ਦੇ ਗਲ ਵਿੱਚ ਸੀ, ਪਰ ਗਲ-ਘੋਟੂ ਤੰਦੀ ਕਸੀਦਾ ਕਿਉਂ ਨਹੀਂ ਸੀ? ਮੌਤ ਨੂੰ ਲੰਬਿਆਂ ਕਰਕੇ ਸਮਾਂ ਸੁਆਦ ਮਾਣ ਰਿਹਾ ਸੀ। ਸਮੇਂ ਦੀ ਹਰ ਅੰਗੜਾਈ ਨਵਾਂ ਸਵਾਦ, ਨਵਾਂ ਇਤਿਹਾਸ ਬਣਾਉਂਦੀ ਹੈ। ਸਰਦਾਰ ਦੇ ਭਰਾ ਦੀ ਅੱਜ ਸ਼ਾਮੀਂ ਬਰਾਤ ਜਾਣੀ ਸੀ। ਹਾਕਮ ਸਿੰਘ ਸਵੇਰ ਦਾ ਹੀ ਤਰਲੇ ਲੈ ਰਿਹਾ ਸੀ ਕਿ ਮੈਂ ਵਿਆਹ ਵਾਲੇ ਘਰ ਚੱਲਾਂ। ਮਾਂ ਜੀ ਵੀ ਮੇਲਾ ਪਾ ਗਈ ਸੀ। ਜਾਂਦੀ ਹੋਈ ਰੰਗੜਾਊ ਵੀ ਚਿਤਾਰਦੀ ਗਈ ਕਿ ਨਹੀਂ ਆਵੇਂਗੀ ਤਾਂ ਤੇਰੇ ਬਿਨਾਂ ਵਿਆਹ ਰਹਿ ਚੱਲਿਆ ਏ। ਉਹ ਬੋਲੀ ਨਾ ਮਰਦੀ, ਮੈਂ ਜਾਣਾ ਫਿਰ ਵੀ ਨਹੀਂ ਸੀ। ਇੰਨੀ ਹੀਣੀ ਨਹੀਂ ਸਾਂ, ਅਣਖ ਤਿਆਗ ਕੇ ਉਸ ਘਰ ਜਾਂਦੀ। ਇਸ ਵਿਰੋਧ ਦੀ ਕੰਧ ਨੂੰ ਮੈਂ ਹੋਰ ਉੱਚੀ ਹੋਣ ਦਿੱਤਾ, ਸਗੋਂ ਇਸ ਵਿਰੋਧ ਨੂੰ ਨਤੀਜਿਆਂ ਦੀ ਘੜੀ ਤੱਕ ਲੈ ਜਾਣਾ ਚਾਹੁੰਦੀ ਸਾਂ। ਜਗਜੀਤ ਵੀ ਇਸ ਵਿਆਹ ਉੱਤੇ ਆ ਗਈ ਸੀ। ਰੱਜੀ ਉਸਨੂੰ ਜਾ ਕੇ ਮਿਲ ਆਏ। ਇਹ ਤਾਂ ਉਹਦਾ ਮਨ ਹੀ ਜਾਣੇ ਹੁਣ ਕਿਵੇਂ ਆ ਗਈ ਸੀ। ਕਿਸੇ ਵੱਖਰੀ ਕਿਸਮ ਦੇ ਉਚੇਚ ਨਾਲ ਮੈਂ ਜਗਜੀਤ ਨੂੰ ਮਿਲਣ ਨਹੀਂ ਜਾਣਾ ਚਾਹੁੰਦੀ ਸਾਂ। ਮੈਂ ਵੇਖਣਾ ਚਾਹੁੰਦੀ ਸਾਂ, ਉਹ ਮੈਨੂੰ ਮਿਲਣ ਆਉਂਦੀ ਹੈ ਜਾਂ ਨਹੀਂ। ਇਹ ਵੀ ਔਰਤ ਦੇ ਦਿਲ ਦਾ ਇਮਤਿਹਾਨ ਸੀ। ਹਾਕਮ ਸਿੰਘ ਨੇ ਅੰਤਲੀ ਵਾਰ ਆਖਿਆ, ਆਈ ਸੇ, ਤੇਰਾ ਕੋਈ ਕਸੂਰ ਨਹੀਂ ਸੀ। ਮੈਂ ਜੋ ਕੁਝ ਆਖਦਾ ਹਾਂ ਬਿੱਲੋ, ਤੂੰ ਜ਼ਰੂਰ ਚੱਲ। ਬਾਈ ਗਾਡ, ਮੈਨੂੰ ਤੇਰੇ ਉੱਤੇ ਕਿਸੇ ਤਰ੍ਹਾਂ ਦਾ ਸ਼ੱਕ ਨਹੀਂ। ਬੇਸ਼ੱਕ ਤੈਨੂੰ ਮਾਰਿਆ ਮੇਰੀ ਗ਼ਲਤੀ। Excuse me. ਮੈਂ ਉਸ ਨਿਮਾਣਾ ਪੈਂਦਿਆਂ ਮੇਰਾ ਹੱਥ ਫੜ ਲਿਆ। ਮੈਂ ਹੱਥ ਖਿੱਚ ਲਿਆ। ਜਾਓ, ਤੁਸੀਂ ਜਾਓ। ਤੁਹਾਡੇ ਮਾਂ-ਬਾਪ ਐ, ਭਰਾ ਐ, ਮੇਰਾ ਕੋਈ ਨਹੀਂ। ਮੈਂ ਵਰਤਣਾ ਹੀ ਨਹੀਂ ਵਰਤਣਾ ਹੀ ਨਹੀਂ ਤੇ ਜਾਣਾ ਵੀ ਨਹੀਂ। ਜਿਨ੍ਹਾਂ ਵਰਤਣਾ ਏ ਉਹ ਆ ਗਏ ਨੇ ਤੇ ਬਾਕੀ ਰਹਿੰਦੇ ਚਲੇ ਜਾਣਗੇ। ਮੈਂ ਆਪਣੇ ਗੁੱਸੇ ਵਿੱਚ ਜਗਜੀਤ ਨੂੰ ਵੀ ਦੱਬ ਧਰਿਆ ਸੀ, ਜਿਹੜਾ ਉਸ ਨਾਲ ਅਨਿਆਈ ਸੀ, ਪਰ ਉਸ ਨੂੰ ਚਾਹੀਦਾ ਸੀ ਪਹਿਲਾਂ ਉਹ ਆਪਣੇ ਘਰ ਆਉਂਦੀ, ਫਿਰ ਭਾਵੇਂ ਪਾਣੀ ਪੀ ਕੇ ਚਲੀ ਜਾਂਦੀ। ਅੱਛਾ, ਤੇਰੀ ਮਰਜ਼ੀ। ਹਾਕਮ ਸਿੰਘ ਨੇ ਬਾਹਾਂ ਖਿਲਾਰ ਕੇ ਹਉਕਾ ਲਿਆ। ਤੇਰਾ ਕੋਈ ਨਾ ਹੋਵੇ, ਮੈਂ ਤਾਂ ਹਾਂ। ਮੈਂ ਵੀ ਜਨੇਤ ਨਹੀਂ ਜਾਵਾਂਗਾ। ਇੰਨੀ ਕਹਿ ਕੇ ਉਹ ਮੋਟਰਸਾਈਕਲ ਸਟਾਰਟ ਕਰ ਲਿਆ ਤੇ ਰਾਤੀਂ ਵੀ ਨਾ ਆਇਆ। ਮੇਰੇ ਨਾਲ ਮੇਰੇ ਨਾਲ ਥੋੜ੍ਹੀ ਬਹੁਤੀ ਮਰਜ਼ੀ ਰੱਖਣ ਦਾ ਮਤਲਬ ਸੀ ਮੇਰੇ ਛੇ-ਸੱਤ ਹਜ਼ਾਰ ਦੀ ਰਕਮ, ਜਿਹੜੀ ਮੈਂ ਘੁੱਟੀ ਬੈਠੀ ਸੀ। ਮੈਨੂੰ ਕਨਸੌਂ ਮਿਲ ਗਈ। ਹਾਕਮ ਸਿੰਘ ਬਰਾਤ ਵਿੱਚ ਸ਼ਾਮਲ ਹੋ ਗਿਆ ਸੀ। ਮੇਰੇ ਵੱਲੋਂ ਸੱਚਾ ਰਹਿਣ ਲਈ ਇੱਕ ਦਿਨ ਘਰ ਲੇਟ ਮੁੜਿਆ। ਇਸ ਤਰ੍ਹਾਂ ਦੇ ਹੱਥਕੰਡੇ ਉਸ ਰਾਤ-ਦਿਨ ਵਰਤੇ ਸਨ। ਮੈਂ ਇਹਨਾਂ ਹੱਥਕੰਡਿਆਂ ਦੀ ਆਦੀ ਹੋ ਚੁੱਕੀ ਸਾਂ। ਇਹਨਾਂ ਨੋਕਾਂ ਅਤੇ ਧਾਰਾਂ ਉੱਤੇ ਤੁਰ ਕੇ ਮੈਂ ਜ਼ਿੰਦਗੀ ਦੀ ਵਾਟ ਤੈਅ ਕਰ ਰਹੀ ਸਾਂ। ਅੱਖਾਂ ਮੀਟੀ ਅੰਨ੍ਹੀ ਹੋਈ ਤੁਰੀ ਜਾਂਦੀ ਸਾਂ। ਪਰ ਤੁਹਾਡੇ ਪਿਆਰ ਦੀ ਸੱਦ ਕਿਤੋਂ ਨਾ ਬੋੜਦੀ ਸੀ। ਸੱਸੀ ਦਾ ਵਿਸ਼ਾਲ ਥਲ ਅਸਗਾਹ ਹੁੰਦਾ ਜਾਂਦਾ ਸੀ।
ਮੇਰੇ ਮਿੱਤਰਾ, ਤੇਰੇ ਬਿਨਾਂ ਮੈਂ ਕਾਵਾਂ-ਕੁੱਤਿਆਂ ਵਿੱਚ ਖਾਧੀ ਜਾ ਰਹੀ ਸਾਂ। ਜੇ ਇਹ ਕਰਮ ਮੇਰੇ ਹੀ ਹਨ, ਤਦ ਭੋਗੂੰਗੀ। ਜੀਅ ਚਾਹੁੰਦਾ ਏ ਨਹਿਰ ਦੀ ਉਰਲੀ ਪਾਂਥੀ ਖਲੋਤੀ ਹੋਵਾਂ ਤੇ ਪਰਲੀ ਪਾਂਥੀ ਤੁਹਾਡਾ ਕਾਲਾ ਚੰਦ ਗਾਉਂਦਾ ਲੰਘੇ। ਮੈਂ ਦੁਖਾਰੀ ਜਨਮ ਦੀ, ਤੇਰੇ ਭਾਗਾਂ ਨਾਲ ਲਿਖਿਆ ਸੁੱਖ। ਡਰਦੀ ਆਹ ਨਾ ਮਾਰਦੀ, ਮਤ ਸੜ ਜਾਵੇ ਰੁੱਖ। ਫਿਰ ਟਰਦੀ ਨਹਿਰ ਹੰਝੂ ਵੀ ਨਾ ਡੋਲ੍ਹਾਂ, ਮਤਾਂ ਕਿਨਾਰੇ ਟੁੱਟ ਜਾਣ। ਹਾਣੀਆਂ, ਜੇ ਤੂੰ ਇਹ ਕੁਝ ਵੀ ਨਾ ਵੇਖੇਂ ਤਾਂ ਕੀ, ਵੇਖ ਲਵੇਂ ਤਾਂ ਕੀ? ਜਿੰਦ ਤਾਂ ਸਹਿਣ ਕਰਨਾ ਏ, ਜਿੰਦ ਨੇ ਤਾਂ ਸਹਿਣ ਕਰਨਾ ਏ। ਸੱਸੀ ਥਲਾਂ ਵਿੱਚੋਂ ਭੱਜ ਕੇ ਕਿੱਥੇ ਜਾਵੇਗੀ? ਧੰਨਵਾਦ।